ਪੱਥਰ ਲੋਕੀ ਹੈ ਜਾ ਕੇ।
ਯਾਰ ਕਿੰਨੀ ਝੂਠ ਬੋਲਦਾ ਆ।
ਚੁੱਪ ਕਰ।
ਮੈਂ ਨਹੀਂ ਬਣਾਤੀ ਤੈਨੂੰ ਟੱਕੀ ਕਰ ਦੇਣ ਤਾਂ।
ਪੰਜਾਬੀਓ, ਕੀ ਚਾਲ ਨੇ ਸਾਰੇ? ਵਧੀਆ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋ। ਪੰਜਾਬੀਓ, ਗੱਲ ਕਰ ਰਹੇ ਹਾਂ ਅੱਜ ਕਿ ਆਪਣੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਪੰਜਾਬ ਪੁਲਿਸ ਦੇ ਨਾਲ ਖੜੇ ਆਰਮੀ ਵਾਲੇ ਰੋਜ਼ ਦਿਖ ਰਹੇ ਨੇ। ਬਾਜ਼ਾਰਾਂ ਦੇ ਵਿੱਚ ਦੇਖਦੇ ਹਾਂ ਕਿ ਅੱਗੇ ਪੰਜਾਬ ਪੁਲਿਸ ਖੜੀ ਹੁੰਦੀ ਸੀ, ਪਰ ਹੁਣ ਜ਼ਿਆਦਾਤਰ ਪੰਜਾਬ ਪੁਲਿਸ ਦੇ ਨਾਲ ਬਾਰਡਰ ਫੋਰਸ ਖੜੀ ਦਿਖਦੀ ਆ, ਸੈਂਟਰਲ ਫੋਰਸਾਂ ਖੜੀਆਂ ਦਿਖ ਰਹੀਆਂ ਨੇ। ਇਹਦਾ ਕੀ ਮਤਲਬ ਹੈ? ਬਹੁਤ ਸਾਰੇ ਮੀਡੀਆ ਚੈਨਲ ਕਿਆਸਰਾਈਆਂ ਲਾ ਰਹੇ ਨੇ ਕਿ ਜਿਹੜੀਆਂ ਇਹ ਫੋਰਸਸ ਖੜੀਆਂ ਦੇਖ ਰਹੀਆਂ ਨੇ, ਪੰਜਾਬ ਪੁਲਿਸ ਦੇ ਨਾਲ ਆਰਮੀ ਵਾਲੇ ਨੌਜਵਾਨ ਖੜੇ ਦੇਖ ਰਹੇ ਨੇ, ਇਹਨਾਂ ਦਾ ਕੀ ਮਤਲਬ ਆ? ਇਹਨਾਂ ਦਾ ਇਹੀ ਮਤਲਬ ਆ ਵੀ ਕੋਈ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਕੋਈ ਵੱਡੀ ਗਤੀਵਿਧੀ ਸਰਕਾਰ ਕਰਨ ਜਾ ਰਹੀ ਹੈ, ਜਿਹਦੇ ਕਰਕੇ ਪਹਿਲਾਂ ਹੀ ਇਹ ਜਿਹੜੀ ਆਰਮੀ ਡਿਪਲੋਇਡ ਕੀਤੀ ਜਾ ਰਹੀ ਹੈ। ਤੇ ਗੱਲ ਇਹ ਵੀ ਹੈ ਵੀ ਪੰਦਰਾਂ ਤਰੀਕ ਨੂੰ ਭਾਈ ਰਾਜੋਆਣਾ ਜੀ ਦੀ ਫਾਂਸੀ ਦੇ ਉੱਤੇ ਸੁਪਰੀਮ ਕੋਰਟ ਨੇ ਜੋ ਵੀ ਸੈਂਟਰ ਗੌਰਮੈਂਟ ਨੂੰ ਸੈਂਟਰ ਗੌਰਮੈਂਟ ਤੋਂ ਜਵਾਬ ਮੰਗਿਆ ਸੀ ਵੀ ਭਾਈ ਰਾਜੋਆਣਾ ਦੀ ਫਾਂਸੀ ਦਾ ਤੁਸੀਂ ਕੀ ਕੀਤਾ, ਉਹਦੇ ਉੱਤੇ ਪੰਦਰਾਂ ਤਰੀਕ ਨੂੰ ਸੁਣਵਾਈ ਹੋਣੀ ਹੈ, ਜਿਹਦੇ ਕਰਕੇ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਹਾਲਾਤ ਕਾਬੂ ਰੱਖਣ ਦੇ ਵਾਸਤੇ ਇਹ ਜਿਹੜੀਆਂ ਫੋਰਸਸਾਂ ਨੇ, ਸੈਂਟਰਲ ਫੋਰਸਸਾਂ ਲਾਈਆਂ ਜਾ ਰਹੀਆਂ, ਤਾਇਨਾਤ ਕੀਤੀਆਂ ਜਾ, ਜਦ ਕਿ ਪ੍ਰਸ਼ਾਸਨ ਦਾ ਕਹਿਣਾ ਇਹ ਆ, ਸਰਕਾਰ ਦਾ ਕਹਿਣਾ ਇਹ ਆ ਕਿ ਅਸੀਂ ਜਿਹੜੀ ਸੈਂਟਰ ਦੀਆਂ ਫੋਰਸਾਂ ਨੇ ਉਹ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਲਾਈਆਂ ਨੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤਿਉਹਾਰ ਪਹਿਲਾਂ ਵੀ ਆਉਂਦੇ ਰਹੇ ਨੇ ਪੰਜਾਬ ਦੇ ਵਿੱਚ, ਉਹ ਸਾਰੇ ਤਿਉਹਾਰ ਪੰਜਾਬ ਪੁਲਿਸ ਹੀ ਕੰਟਰੋਲ ਕਰਦੀ ਰਹੀ ਹੈ। ਪਰ ਹੁਣ ਇਹੋ ਜਿਹਾ ਕਿਹੜੇ ਤਿਉਹਾਰ ਆ ਗਏ ਕਿ ਪੰਜਾਬ ਪੁਲਿਸ ਤੋਂ ਨਹੀਂ ਕੰਟਰੋਲ ਹੋ ਰਹੇ, ਉਹਨਾਂ ਦੇ ਨਾਲ ਉਹਨਾਂ ਦੇ ਨਾਲ ਜੋ ਕਿ ਆਰਮੀ ਨੂੰ ਡਿਪਲੋਇਡ ਕੀਤਾ ਜਾ ਰਿਹਾ। ਸਿੱਧਾ ਉਸੇ ਹੀ ਘਟਨਾ ਦੇ ਵੱਲ ਇਸ਼ਾਰਾ ਕਰਦਾ। ਆਰਮੀ ਹੀ ਲੱਗੀ ਹੋਈ ਹੈ, ਬੀਐਸਐਫ ਬਾਰਡਰ ਸੁਰੱਖਿਆ ਫੋਰਸ ਜਿਹੜੀ ਆ ਉਹ ਪੰਜਾਬ ਦੇ ਵਿੱਚ ਤਾਇਨਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਸੈਂਟਰ ਗੌਰਮੈਂਟ ਨੇ। ਪਿੱਛੇ ਹੀ ਦੋ ਕੁ ਦਿਨ ਤੋਂ ਪਹਿਲਾਂ ਭਗਵੰਤ ਮਾਨ ਗ੍ਰਹਿ।
ਸੀਕਰੇਟ ਮੀਟਿੰਗ ਸੀ, ਪਰ ਦੱਸਿਆ ਕਿ ਸਾਡਾ ਸਾਡਾ ਜਿਹੜਾ ਮਿਲਣ ਦਾ ਮਕਸਦ ਸੀ ਉਹ ਹੜ੍ਹਾਂ ਦਾ ਸੀ, ਪਰ ਉਹਦੇ ਵਿੱਚ ਇਹ ਵੀ ਕਿਆਸ ਰਾਈਆਂ ਲਾ ਰਹੀਆਂ ਕਿ ਹੜ੍ਹਾਂ ਦੇ ਨਾਲ ਨਾਲ ਭਾਈ ਰਾਜੋਆਣਾ ਦੀ ਫਾਂਸੀ ਦੇ ਉੱਤੇ ਵੀ ਕੋਈ ਗੱਲਬਾਤ ਹੋਈ ਹੋਵੇ। ਹੋਈ ਹੋਵੇਗੀ ਨਹੀਂ, ਜ਼ਰੂਰ ਹੋਈ ਹੈ। ਭਾਈ ਰਾਜੋਆਣਾ ਦੀ ਫਾਂਸੀ ਦੇ ਨਾਲ ਵੀ ਗੱਲਬਾਤ ਹੋਈ ਹੈ। ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਦੂਜੇ ਪਾਸੇ ਇੱਕ ਵੈਸਟਰਨ ਡਿਸਟਰਬੈਂਸ ਆ ਰਹੀ ਹੈ। ਤਿੰਨ ਚਾਰ ਦਿਨ ਭਾਰੀ ਮੀਂਹ, ਗੜੇਮਾਰੀ, ਝੱਖੜ, ਤੂਫਾਨ, ਗਰਜ ਲਿਸ਼ਕ ਤੇ ਬਹੁਤ ਹੀ ਭਿਆਨਕ ਮੰਜ਼ਰ ਜਿਹੜਾ ਦੱਸ ਰਹੇ ਆ ਵੀ ਹੋਣ ਵਾਲਾ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪੰਜਾਬ ਨੂੰ, ਪੰਜਾਬ ਦੀ ਤਰੱਕੀ ਤੇ ਪੰਜਾਬ ਦੀ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਸਤਿਗੁਰੂ ਅੱਗੇ ਕਿ ਇਹੋ ਜਿਹਾ ਕੁਛ ਨਾ ਹੋਵੇ। ਜਿਹੜਾ ਇਹ ਮੌਸਮ ਦੋ ਤਿੰਨ ਦਿਨ ਪੰਜ ਛੇ ਤੇ ਸੱਤ ਤਰੀਕ ਨੂੰ ਦੱਸਿਆ ਜਾ ਰਿਹਾ, ਇਹ ਟਲ ਜਾਵੇ ਤੇ ਪੰਜਾਬ ਦੀਆਂ ਫਸਲਾਂ ਪੱਕੀਆਂ ਖੜੀਆਂ ਹੋਈਆਂ, ਇਹ ਨੁਕਸਾਨ ਪਹਿਲਾਂ ਹੀ ਪੰਜ ਸਾਢੇ ਪੰਜ ਲੱਖ ਕਿੱਲੇ ਦਾ ਨੁਕਸਾਨ ਪੰਜਾਬ ਝੱਲ ਚੁੱਕਿਆ ਤੇ ਹੋਰ ਹੁਣ ਝੱਲਣ ਦੀ ਸਮਰੱਥਾ ਨਹੀਂ ਹੈ। ਇਸ ਕਰਕੇ ਅਸੀਂ ਅਰਦਾਸ ਕਰਦੇ ਹਾਂ, ਸਾਰੇ ਰਲ ਕੇ ਅਰਦਾਸ ਕਰੋ ਕਿ ਇਹ ਮੁਸੀਬਤ ਵੀ ਟਲ ਜਾਵੇ। ਇਸ ਦੇ ਨਾਲ ਨਾਲ ਇੱਕ ਨਵੀਂ ਮੁਸੀਬਤ ਸੈਂਟਰ ਗੌਰਮੈਂਟ ਨਜ਼ਰ ਆ ਹੁਣ ਪਿਛਲੇ ਦਿਨ ਨਜ਼ਰ ਆ ਰਹੇ ਨੇ। ਕੋਈ ਵੀ ਮਤਲਬ ਹੋ ਸਕਦਾ, ਅਸੀਂ ਤਾਂ ਸਿਰਫ ਕਿਆਸ ਰਾਜੋਆਣਾ ਦੀ ਫਾਂਸੀ ਗੌਰਮੈਂਟ ਦਾ ਸਟੈਂਡ ਫਾਂਸੀ ਦੇ ਇਰਾਦੇ ਵਿੱਚ ਸੈਂਟਰ ਗੌਰਮੈਂਟ ਨਹੀਂ, ਸੁਪਰੀਮ ਕੋਰਟ ਨੇ ਵੀ ਕੋਈ ਫਾਂਸੀ ਦੇ ਉੱਤੇ ਰੋਕ, ਤੇ ਫੇਰ ਇਸ ਦਾ ਇੱਕੋ ਹੀ ਮਤਲਬ ਕੱਢਿਆ ਜਾ ਸਕਦਾ ਹੈ, ਨਾਲ ਜੁੜਦਾ ਦਿਖਦਾ ਹੈ।
ਲਗਾਤਾਰ ਇਹ ਚੀਜ਼ ਨੂੰ ਮਹਿਸੂਸ ਵੀ ਕਰ ਰਿਹਾ ਹੈ। ਪੰਜਾਬ ਦੇ ਲੋਕ ਵੀ ਇਸ ਚੀਜ਼ ਨੂੰ ਕਰ ਰਹੇ ਨੇ ਕਿ ਕੋਈ ਵੱਡਾ ਐਕਸ਼ਨ ਹੋਣ ਵਾਲਾ ਹੈ। ਸਾਰੇ ਉਮੀਦ ਕਰਦੇ ਹਾਂ ਕਿ ਕੋਈ ਇਹੋ ਜਿਹਾ ਕੰਮ ਨਾ ਹੋਵੇ, ਕਿਉਂਕਿ ਪੰਜਾਬ ਪਹਿਲਾਂ ਹੀ ਡਿਸਟਰਬ ਹੋ ਚੁੱਕਿਆ ਹੜ੍ਹਾਂ ਦੇ ਨਾਲ, ਤੇ ਉੱਪਰੋਂ ਇਹ ਤਿੰਨ ਚਾਰ ਦਿਨ ਦਾ ਜਿਹੜਾ ਮੌਸਮ ਖਰਾਬ ਦੱਸਿਆ ਹੋਇਆ, ਬੱਦਲਵਾਈ ਦੱਸੀ ਹੋਈ ਹੈ, ਇਹ ਵੀ ਪੰਜਾਬ ਨੂੰ ਡਿਸਟਰਬ ਕਰੇਗੀ। ਤੇ ਜੇ ਇਸ ਤੋਂ ਇਲਾਵਾ ਫਿਰ ਕੋਈ ਸੈਂਟਰ ਗੌਰਮੈਂਟ ਇਹੋ ਜਿਹੀ ਐਕਟੀਵਿਟੀ ਕਰਦੀ ਹੈ ਤੇ ਭਾਰਤ ਸਰਕਾਰ ਇਹੋ ਜਿਹੀ ਕੋਈ ਐਕਟੀਵਿਟੀ ਕਰਦੀ ਹੈ, ਤਾਂ ਪੰਜਾਬ ਹੋਰ ਵੀ ਡਿਸਟਰਬ ਹੋ ਸਕਦਾ ਹੈ। ਤੇ ਕਿਰਪਾ ਕਰਕੇ ਅਸੀਂ ਵੀ ਪੰਜਾਬ ਸੈਂਟਰ ਗੌਰਮੈਂਟ ਨੂੰ, ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਕੋਈ ਇਹੋ ਜਿਹੀ ਐਕਟੀਵਿਟੀ ਨਾ ਕੀਤੀ ਜਾਵੇ ਜਿਹਦੇ ਨਾਲ ਪੰਜਾਬ ਦੇ ਵਿੱਚ ਹਾਲਾਤ ਹੋਰ ਵਿਗੜਨ। ਤੇ ਪੰਜਾਬ ਪਹਿਲਾਂ ਹੀ ਬਹੁਤ ਬੁਰੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ। ਪੰਜਾਬ ਦੇ ਵਿੱਚ ਇਸ ਵਕਤ ਪਹਿਲਾਂ ਹੀ ਡੀਸਿਲਟਿੰਗ ਦਾ ਕੰਮ ਚੱਲ ਰਿਹਾ ਹੈ, ਲੋਕਾਂ ਦਾ ਧਿਆਨ ਡੀਸਿਲਟਿੰਗ ਵੱਲ ਹੈ, ਤੇ ਉਹਨਾਂ ਦਾ ਧਿਆਨ ਭਟਕਾ ਕੇ ਤੁਸੀਂ ਕਿਸੇ ਹੋਰ ਪਾਸੇ ਨਾ ਲਾਇਓ। ਕਿਰਪਾ ਕਰਕੇ ਕੋਈ ਇਹੋ ਜਿਹੀ ਐਕਟੀਵਿਟੀ ਨਾ ਕਰਿਓ ਕਿ ਪੰਜਾਬ ਹੋਰ ਡਿਸਟਰਬ ਹੋ ਜਾਵੇ। ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਪੰਜਾਬ ਤੇ ਪੰਜਾਬ ਦੇ ਲੋਕਾਂ ਤੇ ਮਿਹਰ ਭਰਿਆ ਹੱਥ ਰੱਖਿਓ ਸਤਿਗੁਰੂ। ਕਰ ਲਈ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਾਣਕਾਰੀ ਦਿਓ, ਆਪਣਾ ਕਮੈਂਟ ਕਰ ਸਕਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਪੰਜਾਬ ਨਾਲ ਹੁਣ ਤੋਂ ਨਹੀਂ, ਉਸ ਤੋਂ ਬਾਅਦ ਪੰਜਾਬ ਨਾਲ ਧੱਕਾ। ਸਾਰਾ ਫੇਰ ਸੈਂਟਰ ਗੌਰਮੈਂਟ ਕੋਈ ਨਾ ਕੋਈ ਉਹ ਭਾਈ ਰਾਜੋਆਣਾ ਦੀ ਕਿਉਂ ਨਾ ਹੋਵੇ, ਇਹ ਵੀ ਪੰਜਾਬ ਨਾਲ ਧੱਕਾ ਹੀ ਮੰਨਿਆ ਜਾਏਗਾ।